ਸ਼੍ਰੀ ਅਕਾਲ, ਮਰਹਬਾ। ਸੋ ਲਾਈਵ ਤਸਵੀਰਾਂ ਇੱਕ ਵਾਰੀ ਫੇਰ Gmmsa expo, 9th Gmmsa expo ਦੇ ਸੈਕਿੰਡ ਡੇ 'ਚ ਐਂਟਰ ਕਰ ਚੁੱਕੇ ਹਾਂ ਔਰ ਅਲੱਗ-ਅਲੱਗ ਜਿਹੜੇ ਪਾਰਟਿਸਪੈਂਟ ਆ, ਉਹਨਾਂ ਦੇ ਸਟਾਲਸ ਤੇ ਜਾ ਕੇ ਅਲੱਗ-ਅਲੱਗ ਮਸ਼ੀਨ ਦੇ ਨਾਲ ਅਸੀਂ ਵੀ ਵਾਕਿਫ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਕਿ ਕਿੱਦਾਂ ਅਪਗ੍ਰੇਡੇਸ਼ਨ ਚੱਲ ਰਹੀ ਹੈ ਇੰਡਸਟਰੀ ਨੂੰ ਲੈ ਕੇ। ਇੰਡਸਟਰੀ ਵੀ ਪੂਰੀ ਤਰ੍ਹਾਂ ਉਤਰੀ ਹੋਈ ਹੈ ਕਿ ਕੀ ਬਾਜ਼ਾਰ ਦੇ ਵਿੱਚ ਨਵੀਂ-ਨਵੀਂ ਟੈਕਨੋਲੋਜੀ ਆਈ ਹੈ, ਕਿੱਦਾਂ ਦੀਆਂ ਚੀਜ਼ਾਂ ਆਈਆਂ। ਸੋ ਤੁਸੀਂ ਦੇਖ ਸਕਦੇ ਹੋ ਕਿ B2B show ਹੈ, ਪਰ ਇਹਦੇ ਵਿੱਚ ਵੀ ਜਿਹੜੀ ਟੀਮ ਹੈ ਪੂਰੀ ਦੀ ਪੂਰੀ, ਹਰ ਆਪਣੇ ਜਿਹੜੇ ਵਰਕਰ ਹੈ, ਜਿਹੜੇ ਆਪਣੀ ਜਿਹੜੇ ਟੀਮ ਹੈ, ਉਹ ਸਾਰਿਆਂ ਨੂੰ mastana ਦੀ ਟੀ-ਸ਼ਰਟ ਪਵਾਈ ਗਈ ਹੈ ਤਾਂ ਕਿ ਪਤਾ ਲੱਗ ਜਾਏ ਕਿ ਜਿਹੜਾ ਵੀ ਵਿਜ਼ਟਰ ਹੈ ਉਹ ਕਿਹਦੇ ਨਾਲ ਜਿਹੜਾ ਹੈ ਜਾਣਕਾਰੀ ਲੈ ਸਕਦਾ, ਕਿੱਥੋਂ ਲੈ ਸਕਦਾ। ਸੋ ਗੱਲਬਾਤ ਕਰਦੇ ਹਾਂ mastana ਦੇ ਸਟਾਲ ਤੋਂ। ਸਰ ਨਮਸਕਾਰ।
ਜੀ ਨਮਸਕਾਰ ਸਰ।
ਸਰ, ਤੁਹਾਡਾ ਸ਼ੁਭ ਨਾਮ?
Krishan Mastana brother.
Krishan ਜੀ, ਕਿੱਦਾਂ ਦਾ ਮਾਹੌਲ ਹੈ, ਕੀ ਕੁਝ ਪੇਸ਼ ਕੀਤਾ?
ਸਰ ਬਹੁਤ ਹੀ ਵਧੀਆ ਮਾਹੌਲ ਹੈ, ਬੜੇ ਅਸੀਂ ਸਾਰੇ ਐਕਸਾਈਟਡ ਹਾਂ ਕਲਾਇੰਟੇਜ ਦੇ ਆਉਣ ਤੋਂ।
ਜੀ ਜੀ
ਬਹੁਤ ਹੀ ਜ਼ਿਆਦਾ ਰਿਸਪੌਂਸਿਬਲ ਮਿਲ ਰਿਹਾ ਹਰ ਇੱਕ ਪ੍ਰੋਡਕਟ ਦਾ।
ਜੀ
ਜਿਸ ਤਰ੍ਹਾਂ ਹੁਣ ਅਸੀਂ ਇਸ ਸਾਲ ਨਵਾਂ ਪ੍ਰੋਡਕਟ ਲਾਂਚ ਕੀਤਾ ਹੈ ਇੰਡੀਆ 'ਚ ਪਹਿਲੀ ਵਾਰੀ, ਹੋਲ ਗਾਰਮੈਂਟ ਦੇ ਵਿੱਚ ਪੀਸ ਹੈ ਸਾਡਾ, ਜਿਹੜਾ ਕਿ ਨਿਟ ਟੂ ਵੇਅਰ, ਸਿੱਧਾ ਪੀਸ ਤਿਆਰ ਕਰੋ, ਸਿੱਧਾ ਹੀ ਗਲੇ 'ਚ ਪਾਓ, ਕੋਈ ਸਿਲਾਈ ਨਹੀਂ, ਕੋਈ ਕੁਛ ਨਹੀਂ, ਨਾ ਕੋਈ ਤਰਪਾਈ ਹੋਏਗੀ ਕਿਤੇ ਵੀ, ਸਿੰਗਲ ਪੀਸ ਸੀਮਲੈਸ ਬਣੇਗਾ।
ਜੀ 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 ਜੀ, ਬਿਲਕੁਲ ਬਿਲਕੁਲ ਠੀਕ ਹੈ
ਈਵਨ ਕਿ ਸ਼ੋਲਡਰ ਦੇ ਕੋਲੇ ਆ ਕੇ ਵੀ ਕੋਈ ਜੋੜ ਨਹੀਂ ਹੋਏਗਾ।
ਜੀ।
ਐਜ਼ it is piece ਸਿਰਫ ਬਣਾਓ ਤੇ ਸਿੱਧਾ ਗਲੇ 'ਚ ਪਾਓ ਜੀ।
ਵਾਹ। ਤੇ ਇਹ ਜਿਹੜਾ ਹੈਗਾ ਪੀਸ ਤੁਸੀਂ ਬਣਾਇਆ ਹੈਗਾ, ਇਹ ਪਹਿਲੀ ਵਾਰੀ ਤੁਸੀਂ ਪੇਸ਼ ਕੀਤਾ?
ਇੰਡੀਆ 'ਚ ਹਾਂ ਪਹਿਲੀ ਵਾਰੀ ਸਰ, ਇੰਡੀਆ 'ਚ ਪਹਿਲੀ ਵਾਰੀ ਲਾਂਚ ਹੋਇਆ ਪ੍ਰੋਡਕਟ ਵੀ।
ਅੱਛਾ, ਓਕੇ।
ਹਾਂਜੀ ਹਾਂਜੀ, ਇਹ ਸਰ ਚਾਈਨਾ ਦੀ ਹੈ।
ਇਹ ਕਿੱਥੇ ਦੀ ਟੈਕਨੋਲੋਜੀ ਹੈ? ਅੱਛਾ
ਬੇਸਿਕਲੀ ਸਾਰੀ ਟੈਕਨੋਲੋਜੀ ਜਿਹੜੀ ਆ ਵਰਲਡ ਵਾਈਡ ਹੀ ਚੱਲਦੀ ਹੁੰਦੀ ਹੈ। ਹਰ ਇੱਕ ਕੰਟਰੀ ਤੋਂ ਜਿੱਦਾਂ ਕੋਈ ਕੰਟਰੀ ਕੰਮ ਕਰਦਾ, ਉਹਦੇ ਅਕੋਰਡਿੰਗ ਉਹ ਮਸ਼ੀਨਰੀ ਇੰਟਰੋਡਿਊਸ ਕਰਦੇ ਆਪਣੇ ਪ੍ਰੋਡਕਟ ਦੀ।
ਜੀ ਜੀ। ਤੇ ਕਿੰਨੇ ਕੁ ਪੀਸ ਇੱਕ ਦਿਨ ਚ ਬਣਾਏ ਜਾ ਸਕਦੇ?
ਇੱਕ ਦਿਨ 'ਚ ਤਕਰੀਬਨ ਸਰ 40 ਪੀਸ ਇੱਕ ਦਿਨ ਦੇ ਵਿੱਚ ਤਿਆਰ ਹੋ ਜਾਣਗੇ ਤੁਹਾਡੇ।
ਔਰ ਡਿਜ਼ਾਈਨਿੰਗ ਵੀ ਹੋ ਪੋਸੀਬਲ ਹੈਗੀ?
ਡਿਜ਼ਾਈਨਿੰਗ ਟੋਟਲ ਪੋਸੀਬਲ ਜੀ, ਬਿਲਕੁਲ। ਜਿਸ ਤਰ੍ਹਾਂ ਦੇਖੋ ਕੇਬਲ ਹੈ ਜਿਹੜਾ ਤਕਰੀਬਨ 55 ਕੁ ਮਿੰਟ ਦਾ ਪੀਸ ਹੈ, ਅੱਗੇ ਪਿੱਛੇ ਚਾਰੋਂ ਪਾਸੇ ਡਿਜ਼ਾਈਨ ਹੋਏਗਾ, ਕੇਬਲ ਹੋਏਗਾ।
ਜੀ ਜੀ, ਵੈਰੀ ਗੁੱਡ।
ਇਹਦੇ 'ਚ ਤੁਸੀਂ ਡਿਜ਼ਾਈਨਿੰਗ ਘਟਾ ਕੇ ਉਹਦਾ ਟਾਈਮਿੰਗ ਹੋਰ ਲੈਸ ਕਰ ਸਕਦੇ ਹੋ ਜੀ।
ਮਤਲਬ ਪ੍ਰੋਡਕਸ਼ਨ ਵਧਾ ਸਕਦੇ ਹੋ।
ਹਾਂ ਬਿਲਕੁਲ, ਇਹਦੇ 'ਚ ਨਾ ਤੁਹਾਨੂੰ ਦਰਜੀ ਦੀ ਲੋੜ ਪੈਣੀ ਹੈ, ਨਾ ਤੁਹਾਨੂੰ ਓਵਰਲਾਕ ਵਾਲੇ ਦੀ ਲੋੜ ਪੈਣੀ ਹੈ, ਕਿਸੇ ਵੀ ਨਾ ਕਟਰ ਮਾਸਟਰ ਦੀ ਲੋੜ ਪੈਣੀ ਹੈ।
ਜੀ
ਇੱਕ ਕੋਸਟ ਕਟਿੰਗ, ਇੱਕ ਸੀਮਲੈਸ, ਇੱਕ ਕੁਆਲਿਟੀ, ਵਧੀਆ ਕੁਆਲਿਟੀ ਦੇ ਤੁਸੀਂ ਮਾਲ ਬਣਾ ਕੇ ਵੇਚ ਸਕਦੇ ਹੋ।
ਜੀ। ਕ੍ਰਿਸ਼ਨ ਜੀ, ਤਾਜ਼ਾ ਹਾਲਾਤ ਕੀ ਹੈ ਇੰਡਸਟਰੀ ਦੇ?
ਤਾਜ਼ਾ ਹਾਲਾਤ ਸਰ ਇਹੀ ਹੈ ਕਿ ਜਿਸ ਤਰ੍ਹਾਂ ਲੇਬਰ ਦੀ ਸ਼ਾਰਟੇਜ ਕਹਿ ਲਓ ਜਾਂ ਲੇਬਰ ਨੂੰ ਇਸ ਵੇਲੇ ਜਿੰਨੀ ਲੇਬਰ ਦੀ ਰਿਕੁਆਇਰਮੈਂਟ ਹੈ ਇੰਡਸਟਰੀ ਨੂੰ, ਉਨੀ ਨਹੀਂ ਪੈਦਾ ਹੋ ਰਹੀ।
ਜੀ
ਉਹਨਾਂ ਚੀਜ਼ਾਂ ਨੂੰ ਸਾਡੇ ਅਕੋਰਡਿੰਗ ਵੀ ਉਹਨਾਂ ਨੂੰ ਇਹ ਪ੍ਰੋਡਕਟ ਵੱਲ ਜਾ ਕੇ ਚੀਜ਼ਾਂ ਲੈਣੀਆਂ ਚਾਹੀਦੀਆਂ ਤਾਂ ਕਿ ਉਹਨਾਂ ਦੀ ਲੇਬਰ ਕਾਸਟ ਔਰ ਕੁਆਲਿਟੀ ਵਧੀਆ ਬਣੇ।
ਜੀ।
ਜਿਸ ਤਰ੍ਹਾਂ ਅੱਜ ਆਪਾਂ ਦੇਖਦੇ ਹਾਂ ਕਿ ਵਰਲਡ ਵਾਈਡ ਜਿੰਨੇ ਵੀ ਜ਼ਿਆਦਾ ਆਪਾਂ ਵਧੀਆ ਕੰਮ ਕਰਾਂਗੇ, ਐਕਸਪੋਰਟ ਵੱਲ ਜਾਣਗੇ, ਦੇਸ਼ ਨੂੰ ਵੀ ਫਾਇਦਾ ਤੇ ਜਿਹੜੇ ਮੈਨੂਫੈਕਚਰਰ ਆ ਉਹਨਾਂ ਨੂੰ ਵੀ ਉਸ ਚੀਜ਼ ਦਾ ਬੈਨੀਫਿਟ ਮਿਲੇਗਾ।
ਤੇ ਜਿਹੜਾ ਇੱਕ ਨਿਟਡ ਗਾਰਮੈਂਟ ਬਹੁਤ ਇੰਪੋਰਟ ਹੋ ਰਿਹਾ ਹੈ, ਉਹਦੇ ਨਾਲ ਕੋਈ ਪ੍ਰੋਬਲਮ ਆ ਰਹੀ ਹੈ?
ਸਰ ਜਿਹੜਾ ਗਾਰਮੈਂਟ ਇੰਪੋਰਟ ਹੋ ਰਿਹਾ, ਇਹਦੇ ਵਿੱਚ ਪਹਿਲਾਂ ਤਾਂ ਇਹ ਹੈ ਕਿ ਗਾਰਮੈਂਟ ਬੜੇ ਸਾਲਾਂ ਤੋਂ ਇੰਪੋਰਟ ਹੋ ਰਿਹਾ।
ਨਹੀਂ, ਫੈਬਰਿਕ ਬਹੁਤ ਜ਼ਿਆਦਾ ਅੱਛਾ
ਹਾਂ, ਫੈਬਰਿਕ ਨਾਲ, ਹਾਂ, ਉਹਦੇ 'ਚ ਕੀ ਹੈ, ਜਿਹੜੇ ਇੰਟਰਲੌਕ ਦਾ ਕੰਮ ਜ਼ਿਆਦਾ ਕਰਨ ਵਾਲੇ, ਉਹਨਾਂ ਦੇ ਵਿੱਚ ਜ਼ਰੂਰ ਫਰਕ ਪਏਗਾ। ਤੇ ਕੁਝ ਇਹ ਆਈਟਮਸ ਜਿਹੜੀਆਂ ਟ੍ਰੈਂਡ ਵਾਈਜ਼ ਆਉਂਦੀਆਂ, ਕੁਝ ਦੇਰ ਲਈ ਆਉਂਦੀਆਂ, ਚਲੇ ਜਾਂਦੀਆਂ। ਫਲੈਟ ਨਿਟਿੰਗ ਨਾ ਅੱਜ ਤੱਕ ਕਦੇ ਫੇਲ ਹੋਈ ਆ ਤੇ ਨਾ ਹੀ ਕਦੇ ਹੋਏਗੀ।
ਜੀ। ਸੋ ਕੁੱਲ ਮਿਲਾ ਕੇ ਮਾਹੌਲ ਠੀਕ ਹੈ ਬਸ।
ਬਹੁਤ ਵਧੀਆ, ਬਹੁਤ ਵਧੀਆ।
ਔਰ ਜਿਵੇਂ ਦੂਸਰੇ ਦਿਨ 'ਚ ਅਸੀਂ ਪਹੁੰਚੇ ਹਾਂ, ਐਗਜ਼ੀਬਿਸ਼ਨ ਦੂਸਰੇ ਦਿਨ 'ਚ ਪਹੁੰਚ ਚੁੱਕੀ ਹੈ, ਸੋ ਫੁੱਟਫਾਲ ਕਿੱਦਾਂ ਦਾ?
ਈਵਨ ਬਹੁਤ ਅੱਛੀ ਬੁਕਿੰਗ ਆ ਰਹੀ ਹੈ ਜੀ। ਬਹੁਤ ਹੀ ਵਧੀਆ ਸਰ, ਟਾਈਮ ਹੀ ਹੈ ਨਹੀਂਗਾ ਕਿ ਆਪਾਂ ਕਸਟਮਰ ਸਾਨੂੰ ਅਟੈਂਡ ਕਰਨੇ ਵੀ ਮੁਸ਼ਕਲ ਆਦੇ ਆ।
ਜੀ ਜੀ,
ਈਵਨ ਅਸੀਂ ਆਪਣੇ ਟੈਕਨੀਸ਼ੀਅਨ ਜਾਂ ਆਪਰੇਟਰ ਨੂੰ ਵੀ ਕਹਿ ਰਹੇ ਆ, ਤੁਸੀਂ ਕਸਟਮਰ ਅਟੈਂਡ ਕਰੋ।
ਵੈਰੀ ਗੁੱਡ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ।
ਬਹੁਤ ਵਧੀਆ ਸਾਨੂੰ ਸਾਥ ਮਿਲ ਰਿਹਾ ਬ੍ਰਾਂਡ ਦੇ।
ਸਰ ਨਮਸਕਾਰ, ਤੁਹਾਡਾ ਨਾਮ?
ਨਮਸਕਾਰ ਜੀ, ਨਿਖਿਲ।
ਫੋਰ ਸਿਸਟਮ ਤੇ ਮਲਟੀ।
ਨਿਖਿਲ ਜੀ, ਕੀ ਕਹਿਣਾ ਚਾਹੋਗੇ, ਯੂਥ ਕਿਸ ਨਜ਼ਰੀਏ ਨਾਲ ਦੇਖ ਰਿਹਾ?
ਬਿਲਕੁਲ, ਜਿੱਦਾਂ ਹੁਣ ਦੇਖਦੇ ਆ ਕਿ ਨਵੀਂ ਨਵੀਂ ਚੀਜ਼ਾਂ ਆ ਰਹੀਆਂ, ਟੈਕਨੋਲੋਜੀ ਆ ਰਹੀ ਹੈ, ਇਹਦੇ ਕਰਕੇ ਜਿੱਦਾਂ ਪਾਪਾ ਨੇ ਦੱਸਤਾ ਹੋਇਆ ਕਿ ਇੱਕ ਹੋਲ ਗਾਰਮੈਂਟ ਮਸ਼ੀਨ ਆਪਾਂ ਇੰਟਰੋਡਿਊਸ ਕੀਤੀ ਹੈ ਇਸ ਐਗਜ਼ੀਬਿਸ਼ਨ ਤੇ 2025 Gmmsa expo ਦੇ ਵਿੱਚ। ਤੇ ਇੱਕ ਹੋਰ ਮਾਡਲ ਅਸੀਂ ਲਾਂਚ ਕੀਤਾ ਇਸ ਐਗਜ਼ੀਬਿਸ਼ਨ ਤੇ, ਜਿਹਨੂੰ ਆਪਾਂ ਕਹਿੰਦੇ ਆ ਕਿ ਫੋਰ ਸਿਸਟਮ। ਜਿੱਦਾਂ ਨਾਰਮਲੀ 3 ਸਿਸਟਮ ਮਸ਼ੀਨਾਂ ਚੱਲਦੀਆਂ ਪਈਆਂ ਮਾਰਕੀਟ ਦੇ ਵਿੱਚ, ਅਸੀਂ ਇੱਕ ਹੋਰ ਕੀਤਾ, ਉਹ ਹੈਗੀ ਹੈ ਫੋਰ ਸਿਸਟਮ 80 ਇੰਚੀ ਮਸ਼ੀਨ। ਉਹਦੇ ਵਿੱਚ ਸਾਈਜ਼ਸ ਵਗੈਰਾ ਮਿਲ ਜਾਂਦੇ ਆ। ਉਹ ਜਿਹੜੀ ਸਪੈਸ਼ਲੀ ਮਸ਼ੀਨ ਜਿਹੜੀ ਹੈਗੀ ਆ, ਉਹ beneficial for shawl making person, ਜਿਹੜੇ ਸ਼ਾਲ ਬਣਾਉਂਦੇ ਨੇ ਉਹਨਾਂ ਵਾਸਤੇ ਉਹ ਸਭ ਤੋਂ ਜ਼ਿਆਦਾ ਬੈਨੀਫੀਸ਼ੀਅਲ ਹੈ, ਕਿਉਂਕਿ ਉਹਨਾਂ ਦੀ ਪ੍ਰੋਡਕਸ਼ਨ ਦੇ ਵਿੱਚ ਬਹੁਤ ਜ਼ਿਆਦਾ ਇੰਕਰੀਜ਼ ਹੁੰਦੀ ਹੈ ਤੇ ਉਹਨਾਂ ਦਾ ਜਿਹੜਾ ਪੱਲੇ ਆ, ਉਹ ਦੋ ਪੱਲੇ ਇੱਕੋ ਮਸ਼ੀਨ ਤੇ ਨਿਕਲਦੇ ਆ, ਉਹਦੇ ਨਾਲ ਬੈਨੀਫਿਟ ਹੁੰਦੇ ਆ।
ਓਕੇ, ਠੀਕ ਹੈ ਜੀ ਸਰ। ਜੀ, ਬੈਨੀਫਿਟ ਹੋ ਰਿਹਾ। ਸੋ ਉਹ ਵੀ ਚਾਈਨੀਜ਼ ਹੀ ਹੈ?
ਬਿਲਕੁਲ, ਉਹ ਵੀ ਚਾਈਨੀਜ਼ ਆ। ਸਾਡਾ ਜਿਹੜਾ ਬ੍ਰਾਂਡ ਆ, ਅਸੀਂ ਜੈਂਟਸਟਾਰ ਸਾਰੇ ਉਹਦਾ ਹੀ ਆਉਂਦਾ ਵਾ, ਜਿਹੜਾ ਵੀ ਮਾਡਲ ਆਉਂਦੇ ਨੇ।
ਠੀਕ ਹੈ ਜੀ। ਸਰ ਗੱਲਬਾਤ ਕਰੀਏ ਤਾਂ ਵਰਲਡ ਟ੍ਰੈਂਡ ਕਿੱਧਰਲੇ ਪਾਸੇ ਹੈ? ਜਿਵੇਂ ਇੱਕ ਪਾਸੇ ਲੋਕ ਕਹਿ ਰਹੇ ਹੈ, ਪਰਸੈਪਸ਼ਨ ਹੈ, ਪਤਾ ਨਹੀਂ ਕਿ ਚਾਈਨੀਜ਼ ਮਸ਼ੀਨਾਂ ਤੋਂ ਲੋਕੀ ਕੰਪਨੀਆਂ ਕੁਝ ਗੁਰੇਜ਼ ਕਰ ਰਹੀਆਂ ਹੁਣ ਚਾਈਨੀਜ਼ ਕੰਪਨੀਆਂ ਨਾਲ ਡੀਲ ਕਰਨ ਨੂੰ। ਸੋ ਦੂਜੇ ਪਾਸੇ ਫਿਰ ਉਹਦਾ ਆਲਟਰਨੇਟਿਵ ਕੁਝ ਪੈਦਾ ਹੋਇਆ, ਜਿਵੇਂ ਤਾਇਵਾਨ ਜਾਂ ਹੋਰ ਵੀਅਤਨਾਮ, ਕੋਈ ਫਾਇਦੇ ਹੋਏ?
ਐਕਚੁਅਲੀ ਉਹ ਕੰਪਨੀਆਂ ਜਿਸ ਤਰ੍ਹਾਂ ਜਰਮਨ ਲੈ ਲਓ ਜਾਂ ਹੋਰ ਬ੍ਰਾਂਡ ਲੈ ਲਓ, ਉਹ ਕੋਸਟ ਫੈਕਟਰ ਆਪਣੇ ਜਿਹੜੇ ਇੰਡੀਅਨ ਮਾਰਕੀਟ ਵਾਲੇ ਪ੍ਰੋਡਕਟ ਬਣਾਉਣ ਵਾਲੇ ਆ, ਉਹ ਮਸ਼ੀਨਾਂ ਦੀ ਕੋਸਟ ਇਹਨਾਂ ਨਾਲੋਂ ਮਲਟੀਪਲਾਈ ਹੋ ਜਾਂਦੀ ਆ।
ਜੀ ਜੀ ਜੀ,
ਤੇ ਮੈਨੂੰ ਲੱਗਦਾ ਉਸ ਚੀਜ਼ ਨੂੰ ਦੇਖਦੇ ਕਿ ਚਾਈਨਾ ਤੋਂ ਗੁਰੇਜ਼ ਹੋ ਸਕਦਾ ਹੋਵੇ, ਪਰ ਬਹੁਤ ਜ਼ਿਆਦਾ ਚਾਂਸ ਨਹੀਂ ਹੈ, ਕਿਉਂਕਿ ਪ੍ਰੈਕਟੀਕਲ ਨਹੀਂ ਹੈ ਨਾ ਉਹ ਕੋਸਟ।
ਪ੍ਰੈਕਟੀਕਲ ਨਹੀਂ ਹੈ। ਕ੍ਰਿਸ਼ਨ ਜੀ, ਅਸੀਂ ਤੁਹਾਨੂੰ 30 ਸਾਲ ਤੋਂ ਦੇਖ ਰਹੇ ਹਾਂ ਕਿ ਤੁਸੀਂ ਪਹਿਲਾਂ ਤੁਸੀਂ ਕ੍ਰਿਸ਼ਨ ਮਸਤਾਨ ਦੇ ਨਾਮ ਤੇ ਆਪਣੀ ਇੰਡੀਅਨ ਮਸ਼ੀਨ ਦੇ ਨਾਲ ਇਹਨਾਂ ਨੂੰ ਟੱਕਰ ਦਿੰਦੇ ਸੀ।
ਅਸੀਂ ਮੈਨੂਫੈਕਚਰ ਕਰਦੇ ਜੀ। ਜੀ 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 ਜੀ
ਇਸ ਸਾਲ ਗਵਰਨਮੈਂਟ ਆਫ ਇੰਡੀਆ ਨੇ R&D ਤੇ ਬਹੁਤ ਵੱਡਾ ਫੋਕਸ ਕੀਤਾ, ਬਹੁਤ ਵੱਡਾ ਬਜਟ ਰੱਖਿਆ।
ਜੀ ਜੀ।
ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੇ ਵਰਗੇ ਬੰਦੇ ਜਿਹੜੇ ਜਦੋਂ ਸਰਕਾਰ ਫੋਕਸ ਨਹੀਂ ਕਰਦੀ ਸੀ, ਉਦੋਂ ਉਹਨਾਂ ਨੂੰ ਟੱਕਰ ਦਿੰਦੇ ਸੀ, ਤੇ ਵਾਪਸ ਇਹੋ ਜਿਹੀਆਂ ਮਸ਼ੀਨਾਂ ਹੁਣ ਇੰਡੀਆ 'ਚ ਬਣਨ ਲੱਗਣਗੀਆਂ ਕਿਉਂਕਿ ਸਰਕਾਰ ਹੁਣ ਫੋਕਸ ਕਰ ਰਹੀ ਹੈ?
ਬਿਲਕੁਲ। ਐਕਚੁਅਲੀ ਇਹਦੇ 'ਚ ਜਿਹੜੀ ਪਹਿਲੇ ਇਨਵੈਸਟਮੈਂਟ ਤੇ ਹੁਣ ਦੀ ਜ਼ਮੀਨ ਅਸਮਾਨ ਦਾ ਫਰਕ ਹੈ। ਜੇ ਸਰਕਾਰ ਸਪੋਰਟ ਕਰਦੀ ਹੈ ਤਾਂ ਓਬਵੀਅਸਲੀ ਉਮੀਦ ਹੈ ਕਿ ਜ਼ਰੂਰ ਮੈਨੂਫੈਕਚਰਿੰਗ ਇੰਡੀਆ 'ਚ ਹੋ ਸਕਦੀ ਹੈ ਉਹਦੀ।
ਜੀ, ਜਿਵੇਂ ਤੁਸੀਂ ਦੋਨੋਂ ਮਸ਼ੀਨਾਂ, ਤੁਸੀਂ mastana ਦੀ ਪਹਿਲਾਂ ਇੰਡੀਅਨ ਮਸ਼ੀਨ ਵੀ ਵੇਚਦੇ ਰਹੇ।
ਜੀ, ਅੱਜ ਵੀ ਅਸੀਂ ਉਹ ਮੈਨੂਫੈਕਚਰ ਕਰਦੇ ਪਏ ਹਾਂ ਜੀ।
ਹਾਂਜੀ, ਤੇ ਇਹ ਵੀ ਕਰਦੇ ਹੋ, ਠੀਕ ਹੈ, ਤਾਇਵਾਨ ਚਾਈਨੀਜ਼ ਦੀ ਟੈਕਨੋਲੋਜੀ ਵੀ।
ਜੀ ਬਿਲਕੁਲ। ਜੀ ਬਿਲਕੁਲ।
ਸੋ ਜੇ ਉਹ ਚੀਜ਼ ਨੂੰ ਇੰਡੀਆ 'ਚ, ਆਹ ਚੀਜ਼ ਨੂੰ ਇੰਡੀਆ 'ਚ ਕਨਵਰਟ ਕਰਨਾ ਹੋਵੇ ਤੇ ਕਿੱਦਾਂ ਦੀ ਚੀਜ਼ਾਂ ਸਾਨੂੰ ਹਰਡਲਸ ਆ ਰਹੀਆਂ?
ਉਹਦੇ 'ਚ ਸਾਨੂੰ ਜਿਹੜਾ ਇਨਫਰਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਮਦਰ ਮਸ਼ੀਨਰੀ ਹੈ, ਉਹ ਵੀ ਜੇ ਅਸੀਂ ਅੱਜ ਕੰਮ ਕਰਦੇ ਤਾਂ ਸਾਨੂੰ ਇੰਪੋਰਟ ਹੀ ਕਰਨੀ ਪੈਣੀ ਹੈ।
ਜੀ ਜੀ।
ਇੰਡੀਆ 'ਚ ਉਹ ਮਦਰ ਮਸ਼ੀਨਰੀ ਅੱਜ ਵੀ ਮੈਨੂਫੈਕਚਰ ਨਹੀਂ ਹੋ ਰਹੀ।
ਸੋ ਸਭ ਤੋਂ ਪਹਿਲਾਂ ਮਦਰ ਮਸ਼ੀਨਰੀ ਤੇ ਫੋਕਸ ਕਰਨਾ ਪਏਗਾ।
ਬਿਲਕੁਲ, ਮਦਰ ਮਸ਼ੀਨਰੀ ਸਭ ਤੋਂ ਪਹਿਲਾ ਫੋਕਸ ਹੈ।
ਜੇ ਉਹ ਬਣੇਗੀ।
ਉਹ ਬਣੇਗੀ ਜਾਂ ਇੰਪੋਰਟ ਕਰਕੇ ਲਿਆ ਕੇ ਫਿਰ ਮਸ਼ੀਨਰੀ ਬਣੇਗੀ।
ਜੀ ਜੀ। ਪਰ ਜਿਵੇਂ ਚਾਈਨਾ ਬਹੁਤ ਜਲਦੀ, ਜਿਵੇਂ ਅਸੀਂ ਹਰ ਸਾਲ ਤੁਹਾਨੂੰ ਦੇਖਦੇ ਹਾਂ, ਬਹੁਤ ਜਲਦੀ ਆਪਣੇ ਮਾਡਲਸ ਬਦਲ ਦਿੰਦਾ।
ਜੀ
ਸੋ ਇੱਕ ਵਾਰੀ ਮਦਰ ਮਸ਼ੀਨਰੀ ਜੇ ਆਪਾਂ ਕ੍ਰੀਏਟ ਕਰਵਾ ਲੈਂਦੇ ਹਾਂ ਤਾਂ ਕੀ ਅਸੀਂ ਵੀ ਫਿਜ਼ੀਬਲ ਹੋਵਾਂਗੇ ਬਹੁਤ ਜਲਦੀ ਜਲਦੀ ਉਹ ਬਦਲਣ ਦੇ?
ਜੀ ਸਰ, ਹਾਂ, ਉਹਦੇ 'ਚ ਕੀ ਆ, ਜਦੋਂ ਆਪਾਂ ਕੋਈ ਕੰਮ ਕਰਾਂਗੇ, ਨਵੀਂ ਟੈਕਨੋਲੋਜੀ, ਕੋਈ ਵੀ ਬੰਦਾ ਯੂਨਿਟ ਸਟੈਬਲਿਸ਼ ਕਰਦਾ, ਨਵੀਂ ਮਦਰ ਮਸ਼ੀਨਰੀ ਡਿਵੈਲਪ ਹੋਣੀ ਆ, ਉਹਨਾਂ ਨੂੰ ਟਾਈਮ ਜ਼ਰੂਰ ਲੱਗਣਾ, ਲੇਕਿਨ ਪਹਿਲ ਕਰਨ ਦੀ ਲੋੜ ਹੈ।
ਹੂੰ ਜੀ ਹੂੰ
ਜਿੱਦਾਂ ਤੁਸੀਂ ਹੁਣੇ ਦੱਸਿਆ ਕਿ ਗਵਰਨਮੈਂਟ ਵੱਲੋਂ ਬੜੀਆਂ ਸਕੀਮਸ ਨੇ, ਬੜੀ ਸਪੋਰਟਸ ਹੈ, ਤਾਂ ਅਸੀਂ ਕਹਾਂਗੇ ਸਾਰੇ, ਹਾਂ ਬਿਲਕੁਲ, ਅਸੀਂ ਕਹਾਂਗੇ ਸਾਰੀ ਇੰਡਸਟਰੀ ਨੂੰ, ਜਿੰਨੇ ਵੀ ਅਸੀਂ ਲੋਕ ਹੈਗੇ ਆ ਹਰ ਇੱਕ ਟ੍ਰੇਡ ਦੇ ਵਿੱਚ, ਉਹਨਾਂ ਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਕਿ ਇੰਡੀਆ 'ਚੋਂ ਬਣਾ ਕੇ ਅਸੀਂ ਲੋਕ ਐਕਸਪੋਰਟ ਕਰ ਸਕੀਏ।
ਜੀ ਜੀ। 20,000 ਕਰੋੜ ਦਾ ਬਜਟ ਰੱਖਿਆ ਗਿਆ ਇਸ ਵਾਰੀ। ਜੀ
ਤੁਹਾਡੇ ਇਸ ਪੁਆਇੰਟ ਤੇ ਅਸੀਂ ਜ਼ਰੂਰ ਗੌਰ ਕਰਾਂਗੇ ਤੇ ਗਵਰਨਮੈਂਟ ਵੱਲੋਂ ਵੀ ਦੇਖਾਂਗੇ ਕਿ ਜੇ ਸਾਨੂੰ ਹੋਰ ਵਧੀਆ ਸਪੋਰਟ ਮਿਲਦੀ ਹੈ ਤਾਂ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ।
ਜੀ ਜੀ ਬਿਲਕੁਲ। ਜੇ ਫੰਡ ਰੱਖੇ ਤੇ ਆਬਵੀਅਸ ਹੈ ਉਹ ਮਿਲੇਗਾ ਹੀ ਜੀ।
ਜੀ ਆਬਵੀਅਸਲੀ ਮਿਲੇਗਾ, ਬਿਲਕੁਲ, ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ।
ਜੀ ਠੀਕ ਹੈ sir, thank you sir, thank you. So live ਤਸਵੀਰਾਂ ਇਸ ਵੇਲੇ ਦੀ mastana ਇੰਟਰਨੈਸ਼ਨਲ ਪ੍ਰਾਈਵੇਟ ਲਿਮਟਿਡ ਦੇ ਸਟਾਲ ਤੋਂ।
Thank you ਜੀ।
ਸੋ ਦੱਸ ਦਈਏ ਕਿ ਪਿਛਲੇ ਲਗਭਗ 30 ਸਾਲ ਤੋਂ mastana ਇੰਟਰਨੈਸ਼ਨਲ ਫਲੈਟ ਨਿਟਿੰਗ ਦੇ ਵਿੱਚ ਆਪਣੀ ਇੱਕ ਅਲੱਗ ਪਹਿਚਾਣ ਬਣਾ ਕੇ ਬੈਠਾ ਹੈ। ਸੋ ਇੰਡੀਅਨ ਔਰ ਇੰਪੋਰਟਡ ਦੋਨੋਂ ਪ੍ਰੋਡਕਟਸ ਦੇ ਵਿੱਚ ਇਹਨਾਂ ਦੀ ਇੱਕ ਆਪਣੀ ਅਲੱਗ ਪਹਿਚਾਣ ਹੈ। ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਵੱਡਾ ਅਪਡੇਟ। ਸੋ ਲਗਭਗ ਦੱਸ ਦਈਏ ਕਿ 30 ਸਾਲ ਸਾਨੂੰ ਹੋ ਗਏ ਇਹਨਾਂ ਨਾਲ ਜੁੜੇ ਹੋਏ, ਪਰ ਕੰਪਨੀ ਦੀ ਗੱਲ ਕਰੀਏ ਤਾਂ ਲਗਭਗ 65 ਸਾਲ ਤੋਂ ਸ਼ਾਇਦ ਇਸ ਇੰਡਸਟਰੀ 'ਚ, ਕਿਉਂਕਿ ਲਿਖਿਆ ਹੋਇਆ ਹੈ ਸਿੰਸ 1957। ਸੋ 1957 ਤੋਂ, ਜਦੋਂ ਸ਼ਾਇਦ ਅਸੀਂ ਪੈਦਾ ਵੀ ਨਹੀਂ ਹੋਏ ਸੀ, ਉਦੋਂ ਤੋਂ ਇਹ ਕੰਪਨੀ।
ਜੀ, ਫਾਦਰ ਸਾਹਿਬ ਨੇ ਸਟਾਰਟ ਕੀਤੀ ਸੀ।
ਜੀ ਜੀ, ਨਹੀਂ ਨਹੀਂ, ਮੈਂ ਤਾਂ ਆਪਣੀ ਗੱਲ ਕੀਤੀ ਜੀ।
ਅਸੀਂ ਵੀ ਉਵੇਂ ਹੀ ਬਿਲਕੁਲ ਸੇਮ ਸਰ।
ਸੋ ਸੋ।